ਹੈਲੋ ਦੋਸਤੋ, ਲਓ ਜੀ, ਅੱਜ ਤੁਹਾਨੂੰ ਆਪਣੇ ਸ਼ੈੱਡ ਦੇ ਸਾਰੇ ਤਰਤੀਬ ਵਾਈਜ਼ ਸਮਝਾਵਾਂਗੇ ਵੀ ਕਿੰਨੀ ਕੁ ਕਮਾਈ ਆ ਤੇ ਕੀ ਕੁਛ ਇਹ 'ਚੋਂ ਬਚਦਾ ਤੇ ਕੀ ਨੁਕਸਾਨ ਹੁੰਦਾ। ਲਓ ਜੀ, ਪਹਿਲਾਂ ਤੁਹਾਨੂੰ ਦੱਸਦੇ ਆਂ ਵੀ ਪਹਿਲਾਂ ਸੱਤ ਅੱਠ ਲੱਖ ਰੁਪਈਆ ਸੌ ਬਾਈ ਸੌ ਬਾਈ ਤੀਹ ਦਾ ਸ਼ੈੱਡ ਪਾਇਆ, ਉਹਦੇ ਵਿੱਚ ਸੱਤ ਤੋਂ ਅੱਠ ਲੱਖ ਰੁਪਈਆ ਲਾਇਆ। ਉਹ ਤੋਂ ਬਾਅਦ ਹੋਰ ਖਰਚੇ ਬਥੇਰੇ ਪਾ ਕੇ ਲੱਖ ਕੁ ਰੁਪਈਆ ਭਾਂਡੇ ਲਿਆਂਦੇ, ਸਭ ਕੁਛ ਪਾ ਕੇ ਲੱਖ ਕੁ ਰੁਪਈਆ ਖਰਚਾ ਆਇਆ। ਬਾਕੀ ਗਰਮੀਆਂ ਦੇ ਵਿੱਚ ਇਹਨਾਂ ਨੂੰ ਨਾ ਇਹ ਪੱਲੀ ਲਾਉਣੀ ਪੈਂਦੀ ਆ। ਇਹ ਪੱਲੀ ਲਾ ਕੇ ਨਾਲ ਵਾ ਪੈਪ ਲਾਉਣਾ ਪੈਂਦਾ। ਇਹ ਪੈਪ ਦੇ ਵਿੱਚੋਂ ਅੰਦਰੋਂ ਪਾਣੀ ਆਉਂਦਾ ਤੇ ਤੁਪਕਾ ਤੁਪਕਾ ਕਰਕੇ ਪੱਲੀ ਦੇ ਵਿੱਚ ਚੋਂਦਾ ਤੇ ਫਿਰ ਅੰਦਰ ਠੰਡੀ ਹਵਾ ਜਾਂਦੀ ਆ। ਤੇ ਪੱਖੇ ਵੀ ਗਰਮੀਆਂ 'ਚ ਬਹੁਤ ਲਾਉਣੇ ਪੈਂਦੇ ਆ। ਤੇ ਬਾਕੀ ਤੁਹਾਨੂੰ ਅੰਦਰ ਦਾ ਦੱਸਦੇ ਆ ਜਾ ਕੇ, ਅੰਦਰ ਦੀ ਦਿਖਾਉਂਦੇ ਆ ਤੁਹਾਨੂੰ। ਤੇ ਇਹ ਅੱਜ ਨਾ ਮਾਲ ਗਿਆ ਚੁੱਕਿਆ, ਸਵੇਰੇ ਮਨੇਰੇ ਗੱਡੀ ਆਈ ਸੀ, ਕੋਈ ਪੈਂਤੀ ਸੌ ਚੂਚਾ ਸੀ। ਗਰਮੀਆਂ ਦੇ ਵਿੱਚ ਬਹੁਤ ਨੁਕਸਾਨ ਹੁੰਦਾ, ਪੱਖੇ ਲਾਉਣੇ ਪੈਂਦੇ ਆ, ਹੋਰ ਬੜਾ ਕੁਛ ਕਰਨਾ ਪੈਂਦਾ। ਕਦੀ ਇੱਧਰੋਂ ਪੱਖਾ ਲਾ, ਕਦੀ ਉੱਧਰੋਂ ਪੱਖਾ ਲਾ, ਕਦੀ ਇਹਨਾਂ ਨੂੰ ਹਿਲਾਓ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਅੱਜ ਚੂਚੇ ਗਏ ਆ। ਤੇ ਇਹ ਵੇਖ ਲਓ ਇੱਕ ਦਿਨ ਦਾ ਮਾਲ, ਇਹ ਪੌੜੀਆਂ ਬੌਡੀਆਂ ਪਈਆਂ ਵਾ। ਇਹ ਪੱਚੀ ਤੀਹ ਚੂਚੇ ਆ, ਦੋ ਦੋ ਕਿਲੋ ਦੇ ਆ, ਢਾਈ ਢਾਈ ਕਿਲੋ ਦੇ, ਸੱਠ ਸੱਤਰ ਕਿਲੋ ਚੂਚੇ ਆ। ਤੇ ਇਹ ਨੁਕਸਾਨ ਵੀ ਮਾਲਕ ਦੇ ਖਾਤੇ ਪੈਂਦਾ। ਜਿਹੜੇ ਕਹਿੰਦੇ ਆ ਨਾ ਵੀ ਬੜਾ ਕੁਛ ਬਚਦਾ, ਉਹ ਵੇਖ ਲਓ ਵੀ ਇਹ ਵੀ ਮਾਲਕ ਦੇ ਖਾਤੇ ਪੈਂਦੇ। ਤੁਹਾਨੂੰ ਹੋਰ ਵੀ ਦੱਸਦੇ ਆ ਕੀ ਕੁਝ ਪੈਂਦਾ ਮਾਲਕ ਦੇ ਖਾਤੇ। ਇਹ ਦਵਾਈਆਂ ਜਿਹੜੀਆਂ ਲਿਆਉਣੀਆਂ ਪੈਂਦੀਆਂ ਇਹ ਵੀ ਮਾਲਕ ਦੀਆਂ, ਇਹ ਵੀ ਆਪ ਕੋਲੋਂ ਪਾਉਣੀਆਂ ਪੈਂਦੀਆਂ ਸਾਨੂੰ। ਤੇ ਫੀਡ ਵੀ ਪੂਰੀ ਤਰਤੀਬ ਵਾਈ ਲਿਖਦੇ ਆ ਰੋਜ਼ ਦੀ ਰੋਜ਼, ਕਿੰਨੀ ਫੀਡ ਪਾਈ, ਕਿੰਨੀ ਰਹਿ ਗਈ ਤੁਹਾਡੇ ਕੋਲ, ਕਿੰਨੇ ਬੋਰੇ ਪੈ ਗਏ। ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਆਹ ਜਿਹੜੇ ਆ ਇਹ ਡੈੱਡ ਹੋਏ ਚੂਚੇ ਆ, ਲੰਗੇ, ਕਿਸੇ ਦੀ ਅੱਖ ਹੈ ਨਹੀਂ, ਕਿਸੇ ਦਾ ਗੋਡਾ ਟੁੱਟਾ, ਕਿਸੇ ਦੀ ਧੌਣ ਟੁੱਟੀ ਆ। ਇਹ ਵੀ ਕੋਈ ਇੱਕ ਸੌ ਤੀਹ ਚਾਲੀ ਦੇ ਤਰਤੀਬ ਚੂਚੇ ਆ ਤੇ ਇਹ ਵੀ ਮਾਲਕ ਦੇ ਖਾਤੇ ਹੀ ਪੈਣੇ ਆ, ਕਿਉਂਕਿ ਕੰਪਨੀ ਵਾਲੇ ਆਂਦੇ ਆ ਤੁਸੀਂ ਕੇਅਰ ਨਹੀਂ ਕੀਤੀ ਇਹਨਾਂ ਦੀ, ਕਿਸੇ ਦਾ ਵਜਨ ਘੱਟ ਆ, ਕੋਈ ਖਾਂਦਾ ਕੁਛ ਨਹੀਂ, ਤੇ ਇਹ ਵੀ ਮਾਲਕ ਦੇ ਖਾਤੇ ਪੈਣੇ ਆ। ਬਸ ਮਾਲਕ ਨੂੰ ਆਹ ਦੋ ਤਿੰਨ ਮਹੀਨਿਆਂ ਦੇ ਵਿੱਚ ਜੂਆ ਹੀ ਖੇਡਣਾ ਪੈਂਦਾ। ਜੇ ਜੂਆ ਲੱਗ ਗਿਆ ਤੇ ਚਲੋ ਪੈਸੇ ਚਾਰ ਬਣ ਜਾਂਦੇ ਆ, ਤੇ ਜੇ ਜੂਆ ਨਾ ਲੱਗਾ ਤੇ ਕੋਲੋਂ ਦੇ ਕੇ ਵੀ ਮਾਲਕ ਨੂੰ ਛੁੱਟਣਾ ਪੈਂਦਾ। ਬਸ ਫਿਰ ਉਹਨੂੰ ਹੈ ਵੀ ਥੱਲਲੀ ਜਿਹੜੀ ਰੂੜੀ ਆ ਇਹੋ ਬਚਦੀ ਆ। ਚਲੋ ਠੀਕ ਹੈ ਦੋਸਤੋ, ਫਿਰ ਅਗਲਾ ਵਲੌਗ ਬਣਾਵਾਂਗੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ।